ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਗਰੁੱਪ ਡੀ ਸੇਵਾਦਾਰ, ਚੌਂਕੀਦਾਰ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਪੀਅਨ ਦੀ ਕਲਾਸ ਨੰਬਰ ਆਪਣੀ ਗਿਆਰਾਂ ਹੈ। ਇਸ ਵਿੱਚ ਜੀਕੇ ਜੀ ਦੇ ਆਪਾਂ ਜੋ ਟੌਪ ਵੀਹ ਐਮਸੀਕਿਊਜ਼ ਕਵਰ ਕਰ ਰਹੇ ਹਾਂ, ਜਿਸ ਤਰ੍ਹਾਂ ਦਾ ਤੁਹਾਨੂੰ ਐਗਜ਼ਾਮ ਬਣੇਗਾ ਉਸੇ ਤਰ੍ਹਾਂ ਦੇ ਆਪਾਂ ਕੁਐਸਚਨ ਸੈੱਟ ਕੀਤੇ ਨੇ। ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਫਸਟ, ਪੰਜਾਬ ਭਾਰਤ ਦੇ ਭੂਗੋਲਿਕ ਖੇਤਰ ਦਾ ਕਿੰਨੇ ਪ੍ਰਤੀਸ਼ਤ ਭਾਗ ਹੈ? ਰਾਈਟ ਆਨਸਰ ਹੈ ਇੱਕ ਪੁਆਇੰਟ ਪੰਜ ਤਿੰਨ ਪਰਸੈਂਟ। ਇਸ ਤਰ੍ਹਾਂ ਅਠਾਈ ਰਾਜਾਂ ਵਿੱਚੋਂ ਖੇਤਰਫਲ ਅਨੁਸਾਰ ਪੰਜਾਬ ਉੱਨੀਵੇਂ ਸਥਾਨ ਤੇ ਆਉਂਦਾ ਹੈ। ਸਰਦਾਰ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਕਿੰਨਵੇਂ ਮੁੱਖ ਮੰਤਰੀ ਬਣੇ ਸਨ? ਪੰਦਰਵੇਂ, ਸੋਲ੍ਹਵੇਂ, ਸਤਾਰ੍ਹਵੇਂ, ਅਠਾਰ੍ਹਵੇਂ। ਰਾਈਟ ਆਨਸਰ ਹੈ ਸੋਲ੍ਹਵੇਂ। ਠੀਕ ਹੈ। ਇਸ ਤਰ੍ਹਾਂ ਇਹਨਾਂ ਦਾ ਜੋ ਕਾਰਜਕਾਲ ਸੀ ਵੀਹ ਸਤੰਬਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੱਕ, ਐਂਡ ਇਹਨਾਂ ਨੇ ਜੋ ਇੱਕ ਸੌ ਸਤੱਤਰ ਦਿਨ ਰਾਜ ਕੀਤਾ। ਕਿਸ ਦਰਿਆ ਨੂੰ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ? ਘੱਗਰ, ਬਿਆਸ, ਸਤਲੁਜ, ਰਾਵੀ। ਰਾਈਟ ਆਨਸਰ ਹੈ ਸਤਲੁਜ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜੋ ਸਤਲੁਜ ਦਰਿਆ ਹੈ ਪੰਜਾਬ ਦਾ ਸਭ ਤੋਂ ਵੱਡਾ ਦਰਿਆ ਹੈ, ਇਸ ਤਰ੍ਹਾਂ ਇਸ ਨੂੰ ਜੋ ਬੈਕਬੋਨ ਆਫ ਪੰਜਾਬ ਕਿਹਾ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਕਦੋਂ ਸ਼ਹੀਦ ਕੀਤਾ ਗਿਆ? ਨੌ ਮਈ ਸਤਾਰਾਂ ਸੌ ਸੋਲਾਂ ਈਸਵੀ, ਨੌ ਜੂਨ ਸਤਾਰਾਂ ਸੌ ਸੋਲਾਂ ਈਸਵੀ, ਨੌ ਜੂਨ ਸਤਾਰਾਂ ਸੌ ਅਠਾਰਾਂ ਈਸਵੀ, ਨੌ ਮਈ ਸਤਾਰਾਂ ਸੌ ਪੰਦਰਾਂ ਈਸਵੀ। ਰਾਈਟ ਆਨਸਰ ਹੈ ਨੌ ਜੂਨ ਸਤਾਰਾਂ ਸੌ ਸੋਲਾਂ ਈਸਵੀ। ਨੌ ਜੂਨ ਸਤਾਰਾਂ ਸੌ ਸੋਲਾਂ ਈਸਵੀ ਨੂੰ ਦਿੱਲੀ ਵਿਖੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਰਾਸ਼ਟਰੀ ਖੇਡ ਦਿਵਸ ਕਦੋਂ ਮਨਾਇਆ ਜਾਂਦਾ ਹੈ? ਪੱਚੀ ਅਗਸਤ, ਛੱਬੀ ਅਗਸਤ, ਅਠਾਈ ਅਗਸਤ, ਉਨੱਤੀ ਅਗਸਤ। ਰਾਈਟ ਆਨਸਰ ਹੈ ਉਨੱਤੀ ਅਗਸਤ। ਠੀਕ ਹੈ ਜੀ। ਤਾਂ ਇਸ ਦਿਨ ਜੋ ਹਾਕੀ ਦਾ ਖਿਡਾਰੀ ਸੀਗੇ ਮੇਜਰ ਧਿਆਨ ਚੰਦ ਜੀ, ਇਹਨਾਂ ਦਾ ਜਨਮ ਦਿਨ ਵੀ ਹੁੰਦਾ ਹੈ, ਤਾਂ ਉਹਨਾਂ ਦੀ ਯਾਦ ਵਿੱਚ ਵੀ ਇਹ ਦਿਨ ਮਨਾਇਆ ਜਾਂਦਾ ਹੈ। ਭਾਰਤੀ ਸੰਵਿਧਾਨ ਦਾ ਨਿਰਮਾਤਾ ਕਿਸ ਨੂੰ ਕਿਹਾ ਜਾਂਦਾ ਹੈ? ਮਹਾਤਮਾ ਗਾਂਧੀ ਜੀ, ਪੰਡਤ ਜਵਾਹਰ ਲਾਲ ਨਹਿਰੂ, ਡਾਕਟਰ ਭੀਮ ਰਾਓ ਅੰਬੇਦਕਰ, ਸਰਦਾਰ ਵੱਲਭ ਭਾਈ ਪਟੇਲ। ਰਾਈਟ ਆਨਸਰ ਹੈ ਡਾਕਟਰ ਭੀਮ ਰਾਓ ਅੰਬੇਦਕਰ। ਇਹਨਾਂ ਨੂੰ ਭਾਰਤੀ ਸੰਵਿਧਾਨ ਦਾ ਨਿਰਮਾਤਾ ਜਾਂ ਪਿਤਾਮਾ ਕਿਹਾ ਜਾਂਦਾ ਹੈ। ਪਾਣੀ ਦਾ ਰਸਾਇਣਿਕ ਫਾਰਮੂਲਾ ਕੀ ਹੈ? ਰਾਈਟ ਆਨਸਰ ਹੈ ਐਚ ਟੂ ਓ। ਠੀਕ ਹੈ ਜੀ, ਪਾਣੀ ਦਾ ਜੋ ਰਸਾਇਣਿਕ ਨਾਮ ਹੈ ਐਚ ਟੂ ਓ।
ਮਾਈਕਲ ਓਡਵਾਇਰ ਨੂੰ ਕਿਸ ਦੁਆਰਾ ਮਾਰਿਆ ਗਿਆ? ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਸਰਦਾਰ ਭਗਤ ਸਿੰਘ, ਸ਼ਹੀਦ ਸਰਦਾਰ ਊਧਮ ਸਿੰਘ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਸ਼ਹੀਦ ਸਰਦਾਰ ਊਧਮ ਸਿੰਘ। ਜਲਿਆਂਵਾਲੇ ਬਾਗ ਦੇ ਹੱਤਿਆਕਾਂਡ ਸਮੇਂ ਮਾਈਕਲ ਓਡਵਾਇਰ ਪੰਜਾਬ ਦਾ ਲੈਫਟੀਨੈਂਟ ਗਵਰਨਰ ਸੀ। ਇਸ ਤਰ੍ਹਾਂ ਸ਼ਹੀਦ ਸਰਦਾਰ ਊਧਮ ਸਿੰਘ ਨੇ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਲੰਡਨ ਦੇ ਕੈਕਸਟਨ ਹਾਲ ਵਿੱਚ ਸਰ ਮਾਈਕਲ ਓਡਵਾਇਰ ਦੇ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਦੇਵੀ ਤਲਾਬ ਮੰਦਿਰ ਪੰਜਾਬ ਵਿੱਚ ਕਿੱਥੇ ਸਥਿਤ ਹੈ? ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ। ਰਾਈਟ ਆਨਸਰ ਹੈ ਜਲੰਧਰ। ਦੇਵੀ ਤਲਾਬ ਮੰਦਿਰ ਪੰਜਾਬ ਦੇ ਜਲੰਧਰ ਸ਼ਹਿਰ ਵਿੱਚ ਹੈ। ਗੁੱਗਾ ਨੌਮੀ ਦਾ ਮੇਲਾ ਕਿਹੜੇ ਮਹੀਨੇ ਲੱਗਦਾ ਹੈ? ਜੇਠ, ਹਾੜ, ਸਾਉਣ, ਭਾਦੋ। ਰਾਈਟ ਆਨਸਰ ਹੈ ਭਾਦੋ। ਗੁੱਗਾ ਨੌਮੀ ਦਾ ਮੇਲਾ ਜੋ ਦੇਸੀ ਮਹੀਨੇ ਭਾਦੋ ਵਿੱਚ ਲੱਗਦਾ ਹੈ। ਗੁੱਗਾ ਨੌਮੀ ਦੇ ਮੇਲੇ ਵਿੱਚ ਜੋ ਗੁੱਗਾ ਪੀਰ ਦੀ ਪੂਜਾ ਕੀਤੀ ਜਾਂਦੀ ਹੈ। ਭਾਰਤ ਵਿੱਚ ਪਹਿਲੀ ਵਾਰ ਮਰਦਮਸ਼ੁਮਾਰੀ ਕਦੋਂ ਕੀਤੀ ਗਈ? ਉੱਨੀ ਸੌ ਬਹੱਤਰ, ਅਠਾਰਾਂ ਸੌ ਬਹੱਤਰ, ਉੱਨੀ ਸੌ ਅੱਸੀ, ਅਠਾਰਾਂ ਸੌ ਅੱਸੀ। ਰਾਈਟ ਆਨਸਰ ਹੈ ਅਠਾਰਾਂ ਸੌ ਬਹੱਤਰ। ਭਾਰਤ ਵਿੱਚ ਜੋ ਪਹਿਲੀ ਵਾਰ ਮਰਦਮਸ਼ੁਮਾਰੀ ਅਠਾਰਾਂ ਸੌ ਬਹੱਤਰ ਈਸਵੀ ਵਿੱਚ ਕੀਤੀ ਗਈ। ਭਾਰਤ ਵਿੱਚ ਕੁੱਲ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ ਹਨ? ਸੱਤ, ਅੱਠ, ਨੌ, ਦਸ। ਰਾਈਟ ਆਨਸਰ ਹੈ ਅੱਠ। ਭਾਰਤ ਵਿੱਚ ਜੋ ਕੁੱਲ ਕੇਂਦਰ ਸ਼ਾਸਿਤ ਪ੍ਰਦੇਸ਼ ਹਨ ਅੱਠ। ਜੰਮੂ ਕਸ਼ਮੀਰ ਜੋ ਇਕੱਤੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਭਾਰਤ ਦਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ। ਹਾੜੀ ਫਸਲਾਂ ਦੀ ਬਿਜਾਈ ਕਦੋਂ ਕੀਤੀ ਜਾਂਦੀ ਹੈ? ਜਨਵਰੀ ਤੋਂ ਮਾਰਚ, ਅਪ੍ਰੈਲ ਤੋਂ ਜੁਲਾਈ, ਨਵੰਬਰ ਤੋਂ ਦਸੰਬਰ, ਜੁਲਾਈ ਤੋਂ ਅਗਸਤ। ਰਾਈਟ ਆਨਸਰ ਹੈ ਨਵੰਬਰ ਤੋਂ ਦਸੰਬਰ। ਠੀਕ ਹੈ ਜੀ, ਹਾੜੀ ਫਸਲਾਂ ਦੀ ਬਿਜਾਈ ਜੋ ਨਵੰਬਰ ਤੋਂ ਦਸੰਬਰ ਮਹੀਨੇ ਵਿੱਚ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਐਗਜ਼ਾਮ ਵਿੱਚ ਜ਼ਰੂਰ ਦੇਖਣ ਨੂੰ ਮਿਲਣਗੇ। ਰਿਕਟਰ ਸਕੇਲ ਦੀ ਵਰਤੋਂ ਕਿਸ ਲਈ ਕੀਤੀ ਜਾਂਦੀ ਹੈ? ਵਾਯੂ ਦਾਬ ਮਾਪਣ ਲਈ, ਭੂਚਾਲ ਦੀ ਤੀਬਰਤਾ ਮਾਪਣ ਲਈ, ਵਾਯੂਮੰਡਲ ਦਾ ਤਾਪ ਮਾਪਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਭੂਚਾਲ ਦੀ ਤੀਬਰਤਾ ਮਾਪਣ ਲਈ। ਰਿਕਟਰ ਸਕੇਲ ਦੀ ਵਰਤੋਂ ਜੋ ਭੂਚਾਲ ਦੀ ਤੀਬਰਤਾ ਮਾਪਣ ਲਈ ਕੀਤੀ ਜਾਂਦੀ ਹੈ।
ਅਸਾਮ ਦੀ ਰਾਜਧਾਨੀ ਕਿਹੜੀ ਹੈ? ਭੋਪਾਲ, ਅਗਰਤਲਾ, ਪਣਜੀ, ਦਿਸਪੁਰ। ਰਾਈਟ ਆਨਸਰ ਹੈ ਦਿਸਪੁਰ। ਅਸਾਮ ਦੀ ਰਾਜਧਾਨੀ ਦਿਸਪੁਰ ਹੈ। ਭੋਪਾਲ ਜੋ ਮੱਧ ਪ੍ਰਦੇਸ਼ ਦੀ ਰਾਜਧਾਨੀ ਹੈ, ਅਗਰਤਲਾ ਤ੍ਰਿਪੁਰਾ ਦੀ ਰਾਜਧਾਨੀ ਹੈ ਐਂਡ ਪਣਜੀ ਜੋ ਗੋਆ ਦੀ ਰਾਜਧਾਨੀ ਹੈ। ਇਸ ਤਰ੍ਹਾਂ ਆਪਾਂ ਹਰ ਇੱਕ ਜੋ ਕਲਾਸ ਵਿੱਚ ਇੱਕ ਰਾਜਧਾਨੀ ਰਿਲੇਟਡ ਕੁਐਸਚਨ ਕਰਦੇ ਹਾਂ, ਕਿਉਂਕਿ ਇਹਨਾਂ ਵਿੱਚੋਂ ਇੱਕ ਕੁਐਸਚਨ ਜ਼ਰੂਰ ਬਣੇਗਾ। ਪੰਜਾਬ ਵਿੱਚ ਦਲ ਖਾਲਸਾ ਦੀ ਸਥਾਪਨਾ ਕਦੋਂ ਹੋਈ? ਸਤਾਰਾਂ ਸੌ ਅਠਤਾਲੀ ਈਸਵੀ, ਸਤਾਰਾਂ ਸੌ ਪੰਤਾਲੀ ਈਸਵੀ, ਸਤਾਰਾਂ ਸੌ ਸੰਤਾਲੀ ਈਸਵੀ ਜਾਂ ਸਤਾਰਾਂ ਸੌ ਛਿਆਲੀ ਈਸਵੀ। ਰਾਈਟ ਆਨਸਰ ਹੈ ਸਤਾਰਾਂ ਸੌ ਅਠਤਾਲੀ ਈਸਵੀ। ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਈਸਵੀ ਨੂੰ ਪੰਜਾਬ ਵਿੱਚ ਜੋ ਦਲ ਖਾਲਸਾ ਦੀ ਸਥਾਪਨਾ ਹੋਈ। ਖੇਤਰਫਲ ਦੀ ਦ੍ਰਿਸ਼ਟੀ ਤੋਂ ਹਰਿਆਣੇ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਸਿਰਸਾ, ਭਿਵਾਨੀ, ਚਰਖੀ ਦਾਦਰੀ, ਅੰਬਾਲਾ। ਰਾਈਟ ਆਨਸਰ ਹੈ ਸਿਰਸਾ। ਖੇਤਰਫਲ ਦੀ ਦ੍ਰਿਸ਼ਟੀ ਤੋਂ ਜੋ ਸਿਰਸਾ ਹਰਿਆਣੇ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈ। ਪਹਿਲਾਂ ਜੋ ਭਵਾਨੀ ਜ਼ਿਲ੍ਹਾ ਸਭ ਤੋਂ ਵੱਡਾ ਸੀ, ਬਟ ਜੋ ਦੋ ਹਜ਼ਾਰ ਸੋਲਾਂ ਵਿੱਚ ਭਵਾਨੀ ਵਿੱਚੋਂ ਚਰਖੀ ਦਾਦਰੀ ਅਲੱਗ ਹੋ ਕੇ ਇੱਕ ਨਵਾਂ ਜ਼ਿਲ੍ਹਾ ਬਣ ਗਿਆ। ਇਸ ਤਰ੍ਹਾਂ ਹੁਣ ਜੋ ਸਿਰਸਾ ਹਰਿਆਣੇ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈ।
ਚੰਡੀਗੜ੍ਹ ਦਾ ਮੁੱਖ ਪ੍ਰਸ਼ਾਸਕ ਕੌਣ ਹੈ? ਪੰਜਾਬ ਦਾ ਮੁੱਖ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ, ਪੰਜਾਬ ਦਾ ਰਾਜਪਾਲ ਜਾਂ ਸਾਰੇ ਹੀ? ਰਾਈਟ ਆਨਸਰ ਹੈ ਪੰਜਾਬ ਦਾ ਰਾਜਪਾਲ। ਪੰਜਾਬ ਅਤੇ ਹਰਿਆਣੇ ਦਾ ਰਾਜਪਾਲ ਜੋ ਚੰਡੀਗੜ੍ਹ ਦਾ ਮੁੱਖ ਪ੍ਰਸ਼ਾਸਕ ਹੁੰਦਾ ਹੈ, ਕਿਉਂਕਿ ਚੰਡੀਗੜ੍ਹ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਐਂਡ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਪ੍ਰਸ਼ਾਸਕ ਰਾਜਪਾਲ ਹੁੰਦਾ ਹੈ, ਜਿਵੇਂ ਕਿ ਕਿਸੇ ਵੀ ਰਾਜ ਦਾ ਪ੍ਰਸ਼ਾਸਕ ਮੁੱਖ ਮੰਤਰੀ ਹੁੰਦਾ ਹੈ। ਐਂਡ ਜੋ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਜੋ ਨਵੇਂ ਰਾਜਪਾਲ ਬਣੇ ਨੇ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਨੂੰ।
ਹਰਿਆਣੇ ਦੀਆਂ ਕਿੰਨੀਆਂ ਲੋਕ ਸਭਾ ਸੀਟਾਂ ਹਨ? ਦਸ, ਗਿਆਰਾਂ, ਬਾਰਾਂ, ਤੇਰਾਂ। ਰਾਈਟ ਆਨਸਰ ਹੈ ਦਸ। ਹਰਿਆਣੇ ਅੰਦਰ ਜੋ ਲੋਕ ਸਭਾ ਦੀਆਂ ਸੀਟਾਂ ਦਸ ਹਨ ਐਂਡ ਪੰਜਾਬ ਅੰਦਰ ਜੋ ਤੇਰਾਂ ਲੋਕ ਸਭਾ ਸੀਟਾਂ ਹਨ। ਕਿਹੜੇ ਦੋ ਦੇਸ਼ਾਂ ਵਿਚਕਾਰ ਅੰਤਰਰਾਸ਼ਟਰੀ ਸੋਲਰ ਗਠਬੰਧਨ ਦੀ ਸ਼ੁਰੂਆਤ ਹੋਈ? ਭਾਰਤ ਅਤੇ ਸੰਯੁਕਤ ਰਾਜ ਅਮਰੀਕਾ, ਭਾਰਤ ਅਤੇ ਫਰਾਂਸ, ਫਰਾਂਸ ਅਤੇ ਜਰਮਨੀ, ਭਾਰਤ ਅਤੇ ਚੀਨ। ਰਾਈਟ ਆਨਸਰ ਹੈ ਭਾਰਤ ਅਤੇ ਫਰਾਂਸ। ਨੌਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਭਾਰਤ ਅਤੇ ਫਰਾਂਸ ਵਿਚਕਾਰ ਅੰਤਰਰਾਸ਼ਟਰੀ ਸੋਲਰ ਗਠਬੰਧਨ ਦੀ ਸ਼ੁਰੂਆਤ ਹੋਈ। ਇਸ ਤਰ੍ਹਾਂ ਅੱਜ ਦੇ ਆਪਣੇ ਟੌਪ ਵੀਹ ਕੁਐਸਚਨ ਸਮਾਪਤ ਹੋਏ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।